ਵਿਧਾਇਕ ਨੂੰ ਜਿਹੜਾ ਕਰਨਾਲ ਤੋਂ ਗ੍ਰਿਫਤਾਰ ਕੀਤਾ, ਉਸ ਦੇ ਖਿਲਾਫ ਜਿਹੜਾ ਇਹ ਦੱਸਿਆ ਜਾ ਰਿਹਾ ਕਿ 376 ਦਾ ਮਾਮਲਾ ਦਰਜ ਸੀ। ਹੁਣ ਇੱਥੇ ਧਿਆਨ ਨਾਲ ਸੁਣਿਓ ਤੇ ਨਾਲ ਮੈਂ ਤੁਹਾਨੂੰ ਇੱਥੇ ਹੋਰ ਵੀ ਦੱਸ ਦੇਵਾਂ ਗੱਲ। ਵਿਧਾਇਕ ਨੂੰ ਜਿਹੜਾ ਕਰਨਾਲ ਤੋਂ ਗ੍ਰਿਫਤਾਰ ਕੀਤਾ, ਉਸ ਦੇ ਖਿਲਾਫ ਜਿਹੜਾ ਇਹ ਦੱਸਿਆ ਜਾ ਰਿਹਾ ਕਿ 376 ਦਾ ਮਾਮਲਾ ਦਰਜ ਸੀ। ਹੁਣ ਇੱਥੇ ਧਿਆਨ ਨਾਲ ਸੁਣਿਓ ਤੇ ਨਾਲ ਮੈਂ ਤੁਹਾਨੂੰ ਇੱਥੇ ਹੋਰ ਵੀ ਦੱਸ ਦੇਵਾਂ ਗੱਲ। ਗੱਲ ਕਰਦੇ ਹਾਂ ਆਪਾਂ ਅੱਜ ਆਮ ਆਦਮੀ ਪਾਰਟੀ ਦੇ ਇੱਕ MLA ਦੀ, ਇੱਕ ਵਿਧਾਇਕ ਦੀ, ਜਿਹੜਾ ਪਿਛਲੇ ਦਿਨੀਂ ਜਿਹੜਾ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਦੇ ਜਿਹੜਾ ਪੰਜਾਬ ਦੇ ਆਪਾਂ ਕਹਿ ਦਈਏ ਕਿ ਹੱਕ ਦੇ ਵਿੱਚ ਭੁਗਤਿਆ ਤੇ ਆਪ ਸਰਕਾਰ ਨੂੰ ਜਿਹੜਾ ਉਹਨੇ ਵੰਗਾਰਿਆ, ਖਾਸ ਕਰਕੇ ਦਿੱਲੀ ਵਾਲਿਆਂ ਨੂੰ। ਤੇ ਜਿਹੜਾ ਉਹਨੇ ਕਿਹਾ ਕਿ ਇਹਦਾ ਮੈਨੂੰ ਮੁੱਲ ਵੀ ਉਤਾਰਨਾ ਪਊਗਾ, ਤੇ ਜਿਹੜਾ ਕਿ ਥੋੜ੍ਹੇ ਟਾਈਮ ਬਾਅਦ ਹੀ ਉਹਦੇ ਜਿਹੜਾ ਗਨਮੈਨ ਸੀ ਉਹ ਵਾਪਸ ਲੈ ਲਏ ਸੀ। ਤੇ ਫਿਰ ਉਹਨੇ ਸੋਸ਼ਲ ਮੀਡੀਆ ਤੇ ਫਿਰ ਲਾਈਵ ਹੋਇਆ, ਫਿਰ ਉਹਨੇ ਜਿਹੜੀਆਂ ਸਾਰਾ ਕੁਝ ਕਿਹਾ ਕਿ ਦਿੱਲੀ ਦੇ ਜਿਹੜੇ ਖਿਲਾਫ ਜਿਹੜਾ ਇੱਕ ਉਹਨੂੰ ਮੋਰਚਾ ਖੋਲ੍ਹਿਆ, ਇੱਥੋਂ ਤੱਕ ਵੀ ਕਿਹਾ ਕਿ ਦਿੱਲੀ ਵਾਲੇ ਦੀਆਂ ਮੇਰੇ ਕੋਲੇ ਬਲੂ ਫਿਲਮਾਂ ਵੀ ਪਈਆਂ ਨੇ, ਬਹੁਤ ਕੁਝ ਪਿਆ ਗਾ, ਨੀਲੀਆਂ ਫਿਲਮਾਂ ਪਈਆਂ ਨੇ। ਹੁਣ ਰੱਬ ਜਾਣਦਾ ਸੱਚ ਆ ਜਾਂ ਝੂਠ ਆ। ਉਹ ਕਹਿੰਦਾ ਮੇਰੇ ਉੱਤੇ ਹੁਣ ਇੱਕ ਪਰਚਾ ਪਾਉਣ ਨੂੰ ਫਿਰਦੇ ਆ 376 ਦਾ। ਅੱਜ ਸਵੇਰੇ ਖਬਰ ਵੱਡੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਹਰਿਆਣਾ ਤੋਂ ਜਿਹੜਾ ਕਰਨਾਲ ਦੇ ਵਿੱਚੋਂ ਹਰਮੀਤ ਸਿੰਘ ਨੂੰ ਜਿਹੜਾ MLA ਆ ਜਿਹੜਾ ਪਠਾਨਮਾਜਰਾ ਨੂੰ ਗ੍ਰਿਫਤਾਰ ਕਰ ਲਿਆ। ਸਵੇਰੇ ਵੱਡੀ ਖਬਰ ਇਹ ਸਾਹਮਣੇ ਆ ਰਹੀ ਸੀ ਕਿ ਪਠਾਨਮਾਜਰਾ ਨੂੰ ਜਿਹੜਾ ਕਿ ਕਰਨਾਲ ਤੋਂ ਗ੍ਰਿਫਤਾਰ ਕੀਤਾ ਪੰਜਾਬ ਪੁਲਿਸ ਤੇ ਜਿਹੜਾ ਹਰਿਆਣਾ ਦੀ ਪੁਲਿਸ ਨੇ, ਖਾਸ ਕਰਕੇ ਆਪਾਂ ਕਹਿ ਦਈਏ ਕਿ ਪਟਿਆਲਾ ਦੀ ਪੁਲਿਸ ਨੇ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਆਪ ਕਿ ਗ੍ਰਿਫਤਾਰ ਕਰਨ ਤੋਂ ਪਹਿਲਾਂ ਹੁਣ ਖਬਰ ਇਹ ਵੀ ਆ ਰਹੀ ਆ, ਪਠਾਨਮਾਜਰਾ ਜਿਹੜਾ ਕਿ ਉਹ ਫਰਾਰ ਹੋ ਗਿਆ ਪੁਲਿਸ ਦੀ ਹਿਰਾਸਤ ਦੇ ਵਿੱਚੋਂ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪਠਾਨਮਾਜਰਾ ਜਿਹੜਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਨਿਕਲ ਕੇ ਫਰਾਰ ਹੋ ਗਿਆ। ਹੁਣ ਇਹਦੇ ਵਿੱਚ ਕੀ ਮਾਇਨੇ ਆ, ਤੁਸੀਂ ਕੀ ਇਹਨੂੰ ਦੇਖਦੇ ਹੋ ਸਾਰੀ? ਇੱਕ ਆਪਾਂ ਕਹਿ ਦਈਏ ਕਿ 376 ਦਾ ਮਾਮਲਾ ਜੇਕਰ ਉਹਦੇ ਤੇ ਦਰਜ ਸੀ ਤਾਂ ਸਰਕਾਰ ਨੇ 2 ਸਾਲ ਪਹਿਲਾਂ, ਸਾਲ ਪਹਿਲਾਂ ਜਾਂ 6 ਮਹੀਨੇ ਪਹਿਲਾਂ ਜਾਂ 4 ਸਾਲ ਪਹਿਲਾਂ, ਮਾਮਲਾ ਕਦੋਂ ਦਾ ਸੀ ਇਹ ਕਿਸੇ ਨੂੰ ਨਹੀਂ ਪਤਾ ਹੋਣਾ, 2 ਸਾਲ ਦਾ ਸੀ ਜਾਂ 6 ਮਹੀਨਿਆਂ ਦਾ ਸੀ, ਪਰ ਉਦੋਂ ਕਿਉਂ ਨਹੀਂ ਗ੍ਰਿਫਤਾਰ ਕੀਤਾ? ਕੀ ਉਦੋਂ ਉਹਦੇ ਉੱਤੇ ਰੇਪ ਦਾ ਕੇਸ ਨਹੀਂ ਸੀ? ਹੁਣ ਦੱਸਿਆ ਜਾ ਰਿਹਾ ਕਿ 420 ਜੀ, 506, ਜਾਣੀ ਕਿ ਹੋਰ ਧਾਰਾਵਾਂ ਜਿਹੜੀਆਂ ਕਾਫੀ ਜਿਹੜੀਆਂ ਲਗਾਈਆਂ ਗਈਆਂ ਸੀ। ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਸੀ ਤਾਂ ਫਰਾਰ ਵੀ ਹੋ ਗਿਆ।
ਤੇ ਉਹਨੇ ਇਹ ਗੱਲ ਵੀ ਕਹੀ ਸੀ ਪਠਾਨਮਾਜਰਾ ਨੇ ਕਿ ਜੇਕਰ ਮੇਰੀਆਂ ਉਹਨਾਂ ਦੇ ਕੋਲ ਕੋਈ ਵੀਡੀਓ ਹੈਗੀਆਂ, ਕਹਿੰਦਾ ਮੈਨੂੰ ਧਮਕੀ ਦਿੰਦੇ ਆ, ਡਰਾਵੇ ਦਿੰਦੇ ਆ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਦਿੱਲੀ ਵਾਲੀ, ਕਹਿੰਦਾ ਉਹ ਕਹਿੰਦੇ ਆ ਤੇ ਸਾਡੇ ਕੋਲੇ ਤੇਰਾ ਬਹੁਤ ਕੁਛ ਆ, ਜੇ ਤੂੰ ਸਾਡੀ ਸਰਕਾਰ ਦੇ ਖਿਲਾਫ ਬੋਲਿਆ। ਤਾਂ ਉਹਨੇ ਕਿਹਾ ਕਿ ਜੇਕਰ ਤੁਹਾਡੇ ਕੋਲੇ ਬਹੁਤ ਕੁਛ ਆ, ਉਹ ਕਹਿੰਦਾ ਮੇਰੇ ਕੋਲ ਵੀ ਤੁਹਾਡੀਆਂ ਨੀਲੀਆਂ ਫਿਲਮਾਂ ਨੇ। ਯਾਨੀ ਕਿ ਮੁੱਦਾ ਪੂਰਾ ਭਖ ਗਿਆ ਸੀ। ਜਿਵੇਂ ਕਿ ਹਰਮੀਤ ਸਿੰਘ ਪਠਾਨਮਾਜਰਾ ਨੇ, ਕਿਉਂਕਿ ਆਪਾਂ ਜੇ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਹੜ੍ਹਾਂ ਨੂੰ ਲੈ ਕੇ ਜਿਹੜਾ ਉਹਨੇ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਸੀ, ਇਹ ਗੱਲ ਕਹੀ ਸੀ ਕਿ ਪੰਜਾਬ ਦੇ ਨਾਲ ਅੱਜ ਸਰਕਾਰ ਨਹੀਂ ਖੜ੍ਹ ਰਹੀ, ਕਿਸਾਨਾਂ ਦੇ ਨਾਲ ਅੱਜ ਸਰਕਾਰ ਨਹੀਂ ਖੜ੍ਹ ਰਹੀ, ਪੰਜਾਬ ਡੁੱਬਿਆ ਪਿਆ ਗਾ, ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਨਹੀਂ ਆਉਂਦਾ, ਸਿਰਫ ਇੱਕਾ ਦੁੱਕਾ ਨੂੰ ਛੱਡ ਕੇ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਆਉਂਦਾ ਤੇ ਸਾਰੇ ਲੋਕ ਆ ਜਿਹੜੇ ਸਮਾਜ ਸੇਵੀ ਆ ਜਾਂ ਹੋਰ ਨੇ, ਉਹਨਾਂ ਨੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਪਾਣੀ ਦੇ ਵਿੱਚ ਵੜ ਕੇ ਉਹਨਾਂ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ, ਜਿਨ੍ਹਾਂ ਦੇ ਕੋਲ ਕਈ ਕਈ ਦਿਨਾਂ ਤੋਂ ਜਿਹੜੇ ਭੁੱਖੇ ਸੀ। ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਆਪ ਵਿਧਾਇਕ ਆ ਜਿਹੜਾ ਪਠਾਨਮਾਜਰਾ, ਐਸਐਸਪੀ ਪਟਿਆਲੇ ਪੁਲਿਸ ਨੇ ਫੜਿਆ ਸੀ, ਉਹਦੇ ਵਿੱਚੋਂ ਇਹ ਫਰਾਰ ਹੋ ਗਿਆ ਤੇ ਇਹਦੇ ਜਿਹੜਾ ਗਨਮੈਨ ਸੀ ਉਹ ਪਿਛਲੇ ਦਿਨੀਂ ਲੈਤੇ ਸੀ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾ ਦੇਵਾਂ। ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਆਪ ਵਿਧਾਇਕ ਆ ਜਿਹੜਾ ਪਠਾਨਮਾਜਰਾ, ਐਸਐਸਪੀ ਪਟਿਆਲੇ ਪੁਲਿਸ ਨੇ ਫੜਿਆ ਸੀ, ਉਹਦੇ ਵਿੱਚੋਂ ਇਹ ਫਰਾਰ ਹੋ ਗਿਆ ਤੇ ਇਹਦੇ ਜਿਹੜਾ ਗਨਮੈਨ ਸੀ ਉਹ ਪਿਛਲੇ ਦਿਨੀਂ ਲੈਤੇ ਸੀ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਮੈਂ ਸਰਪੰਚ ਬਣਨ ਤੋਂ ਮੇਰਾ ਫਾਦਰ 99 ਚ ਪੂਰਾ ਹੋਇਆ ਸੀ। ਉਸ ਤੋਂ ਬਾਅਦ ਲੜਾਈਆਂ ਲੜੀਆਂ, ਲੜਾਈਆਂ ਲੜਦਾ ਲੜਦਾ 15 ਚੀਜ਼ ਜਿਹੜੀ ਸਰਕਾਰ ਦੀ ਗੱਲ ਹੁੰਦੀ ਹੈ, ਜਦੋਂ ਆਪਾਂ ਸਰਕਾਰ 'ਚ ਕੋਈ ਕੁਐਸਚਨ ਉਠਾਉਂਦੇ ਆ, ਤੁਸੀਂ ਇਹ ਵੇਖੋ, ਸਿੰਥੈਟਿਕ ਨਸ਼ੇ ਦੇ ਖਿਲਾਫ ਮੈਂ ਕੁਐਸਚਨ ਚੁੱਕਿਆ, ਕਿਸੇ ਦੀਆਂ ਲੱਤਾਂ 'ਚ ਦਮ ਹੈ ਸੀ? ਕਿਸੇ ਨੇ ਚੁੱਕਿਆ ਉੱਥੇ ਕੁਐਸਚਨ ਵੀ ਸਿੰਥੈਟਿਕ ਨਸ਼ਾ ਤਾਂ ਖਤਮ ਹੋ ਸਕਦਾ ਜੇ ਅਸੀਂ ਇਹਦੀ ਖਸਖਸ ਦੀ ਖੇਤੀ ਕਰਕੇ ਪੋਸਤ ਬੀਜਦੇ ਆ ਜਾਂ ਠੇਕੇ ਖੁਲ੍ਹਾਉਂਦੇ ਆ? ਕਿਸੇ 'ਚ ਦਮ ਨਹੀਂ ਸੀ ਹੈਗਾ। ਮੈਂ ਚੁੱਕਿਆ, ਮੈਨੂੰ ਸਾਰਿਆਂ ਦੇ ਤੂੰ ਮਰ ਜਾਏਗਾ ਫਲਾਂ ਤੇ ਕਿਹਾ ਹੀ ਮੈਂ MLA ਬਣਨਾ ਤੇ ਇਹਨਾਂ ਦੇ ਕਿਹਾ ਲੱਥ ਜੂਗਾ। ਇਹ ਜਿਹੜੀ ਕਾਰਵਾਈ ਹੋਣੀ, ਇਹ ਮੈਨੂੰ ਪਹਿਲੋਂ ਪਤਾ ਸੀ, ਮੈਂ ਅੱਜ ਦਾ ਥੋੜਾ ਲੱਗਾ। 92 ਸਾਲ ਦਾ ਮੈਂ ਸਿਆਸਤ ਕਰ ਰਿਹਾ, ਸਰਪੰਚੀ ਤੋਂ ਤੁਰਿਆ, ਬਲਾਕ ਸੰਮਤੀ ਚੇਅਰਮੈਨ ਰਿਹਾ, ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ, ਜ਼ਿਲ੍ਹਾ ਪ੍ਰੀਸ਼ਦ ਰਿਹਾ ਤੇ 10 ਸਾਲ ਜ਼ਿਲ੍ਹਾ ਪ੍ਰਧਾਨ ਰਿਹਾ, ਸਾਰੀ ABCD ਕੀਤੀਆਂ। ਇਹ ਤੇ ਜਾਂ ਹੋਵੇ ਨਾ ਵੀ ਨਵਾਂ ਬੰਦਾ ਵੀ ਉਹਨੂੰ ਪਤਾ ਨਹੀਂ ਵੀ ਇਹ ਅਚਾਨਕ ਉਹਦੇ ਕੋਲ ਗਲਤੀ ਹੋ ਗਈ, ਬਿਲਕੁਲ ਗਲਤੀ ਨਹੀਂ ਹੋਈ। ਮੈਨੂੰ ਇਹ ਪਤਾ ਸੀ ਵੀ ਕਿਸੇ ਨਾ ਕਿਸੇ ਨੂੰ ਸਟੈਂਡ ਤੇ ਲੈਣਾ ਪੈਣਾ। ਤੋ ਮੈਂ ਬਾਬੇ ਬੁੱਢੇ ਦਾ
ਅੱਗੇ ਤੁਹਾਨੂੰ ਇਹਦੀ ਇੱਕ ਵੀਡੀਓ ਹੋਰ ਸੁਣਾਉਣੇ ਆ। ਹਰਮੀਤ ਸਿੰਘ ਪਠਾਨਮਾਜਰਾ ਜਿਹੜਾ ਆਪ ਵਿਧਾਇਕ ਸੀ, ਇਹ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਕੁੰਵਰ ਵਿਜੇ ਪ੍ਰਤਾਪ ਆ ਜਿਹੜਾ ਆਮ ਪਾਰਟੀ ਦਾ ਜਿਹੜਾ ਵਿਧਾਇਕ ਸੀ, ਉਹਨੂੰ ਪਾਰਟੀ ਦੇ ਵਿੱਚ ਕੱਢ ਦਿੱਤਾ। ਉਹ ਤੋਂ ਪਹਿਲਾਂ ਇੱਕ ਮਾਨਸਾ ਦਾ ਮੰਤਰੀ ਸੀ ਵਿਜੇ ਸਿੰਗਲਾ, ਉਹਦੇ ਉੱਪਰ ਇਹ ਇਲਜ਼ਾਮ ਲੱਗੇ ਗਏ ਸੀ ਕਿ 1% ਰਿਸ਼ਵਤ ਮੰਗਦਾ ਤੇ ਜਿਹੜਾ ਉਹਨੂੰ ਵੀ ਜਿਹੜੀ ਕਿ MLA ਦੀ ਉਹਦੀ ਬਰਕਰਾਰ ਰਹਿ ਗਈ ਸੀ ਕੁਰਸੀ, ਪਰ ਮੰਤਰੀ ਦੀ ਜਿਹੜੀ ਕੁਰਸੀ ਦੀ ਉਹ ਤੋਂ ਖੋਹ ਲਈ ਸੀ। ਬੇਸ਼ੱਕ ਅੱਜ ਜਿਹੜਾ ਉਹ ਬਹਾਲ ਹੋ ਗਿਆ ਕੋਰਟ ਦੇ ਵਿੱਚੋਂ, ਉਹਦੇ ਉੱਤੇ ਦੁਬਾਰਾ ਕਹਿੰਦੇ ਹੁਣ ਕੋਰਟ ਦੇ ਵਿੱਚ ਮੁਕੱਦਮਾ ਚੱਲ ਰਿਹਾ। ਹੁਣ ਤੁਸੀਂ ਦੱਸੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਕੀ ਹੋ ਰਿਹਾ? ਤੁਸੀਂ ਇਹਨੂੰ ਕੀ ਕੁਝ ਮੰਨਦੇ ਹੋ? ਕੀ ਪੰਜਾਬ ਸਰਕਾਰ ਦਾ ਇਹਦੇ 'ਚ ਫੇਲੀਅਰ ਆ ਜਾਂ ਪੰਜਾਬ ਸਰਕਾਰ ਨੂੰ ਕਿ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਹੁਣ ਕਰੀਏ ਕੀ? ਕਿਉਂਕਿ ਉੱਥੇ ਹੜ੍ਹਾਂ ਦੀ ਮਾਰ ਆਈ ਆ ਤੇ ਉੱਥੇ ਜੇਕਰ ਪ੍ਰਸ਼ਾਸਨ ਜਾਂਦਾ, ਜੇਕਰ ਇਹਨਾਂ ਦੇ ਵਿਧਾਇਕ ਜਾਂਦੇ ਆ, ਉੱਥੇ ਇਹਨਾਂ ਨੂੰ ਸਾਹਮਣਾ ਕਿਉਂ ਕਰਨਾ ਪੈਂਦਾ? ਕਿਉਂਕਿ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਜਿਹੜਾ ਧੱਕੇ ਨਾਲ ਜਿਹੜਾ ਧਰਨਾ ਚੁਕਾਇਆ ਸੀ, ਉਹਦੇ ਡਰੋਂ ਵੀ ਜਿਹੜਾ MLA ਤੇ ਜਿਹੜਾ ਸਰਕਾਰ ਘਬਰਾਉਂਦੀ ਆ, ਡਰਦੀ ਆ। ਚਲੋ ਬੇਸ਼ੱਕ ਇਸ ਘੜੀ ਦੇ ਵਿੱਚ ਹੋ ਸਕਦਾ ਕਿ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਕਿਉਂਕਿ ਜਿਹੜੀ ਇਹ ਘੜੀ ਆਫਤ ਦੀ ਘੜੀ ਆ, ਇਹ ਸਾਰੀਆਂ ਜਿਹੜੀਆਂ ਪਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਹਰ ਇੱਕ ਨੂੰ ਕੰਮ ਕਰਨਾ ਚਾਹੀਦਾ, ਇਹਦੇ ਵਿੱਚ ਕੋਈ ਧੜੇਬੰਦੀ ਨਹੀਂ ਰੱਖਣੀ ਚਾਹੀਦੀ। ਪਰ ਕੁਝ ਦੇਖਦੇ ਆ ਲੋਕ ਧੜੇਬੰਦੀਆਂ ਦਾ ਜਿਹੜਾ ਸ਼ਿਕਾਰ ਆ, ਜਿਹੜੇ ਅੱਜ ਉਹ ਲੋਕਾਂ ਦੀ ਜਿਹੜੇ ਮਰ ਰਹੇ ਨੇ, ਲੋਕ ਭੁੱਖੇ ਪਿਆਸੇ ਮਰ ਰਹੇ ਨੇ, ਉਹਨਾਂ ਤੇ ਵੀ ਸਿਆਸਤ ਕਰੀ ਜਾ ਰਹੇ ਨੇ। ਇੱਕ ਦੇਖਿਆ ਕਿ ਮੈਂ ਬੰਦਾ ਆਇਆ, ਕਹਿੰਦਾ ਮੈਂ ਰਾਸ਼ਨ ਲੈ ਕੇ ਆਇਆ ਤੇ ਮੈਨੂੰ ਰਾਸ਼ਨ ਅਕਾਲੀ ਦਲ ਦੇ ਬਾਦਲ ਨੇ ਭੇਜਿਆ ਤੇ ਬਾਦਲ ਨੇ ਭੇਜਿਆ, ਕਹਿੰਦਾ ਹਰ ਇੱਕ ਨੂੰ ਰਾਸ਼ਨ ਵੰਡਣਾ ਤੇ ਭਾਈ ਚੰਗੀ ਗੱਲ ਆ, ਤੈਨੂੰ ਬਾਦਲ ਨੇ ਭੇਜਿਆ। ਪਰ ਇੱਥੋਂ ਗਾਹਾਂ ਕਹਿੰਦਾ ਜੀ ਆਪਣੇ ਕੋਲ ਇੱਕੋ ਇੱਕ ਪਾਰਟੀ ਆ, ਅਕਾਲੀ ਦਲ ਆਪਣਾ, ਉਹਦੇ ਬਿਨਾਂ ਨਹੀਂ ਸਰਦਾ, ਆਪਣੀ ਖੇਤਰੀ ਪਾਰਟੀ ਆ। ਜਾਣੀ ਕਿ ਜਿਸ ਤਰ੍ਹਾਂ ਆਪਾਂ ਵੋਟਾਂ ਮੰਗਦੇ ਹੁੰਦੇ ਆ ਜਾ ਕੇ, ਉਸ ਤਰ੍ਹਾਂ ਭਾਸ਼ਣ ਝਾੜਨ ਲੱਗ ਪਿਆ। ਇਹ ਕਿੱਥੋਂ ਦਾ ਜਿਹੜਾ ਉਹ ਆ? ਜੇਕਰ ਤੁਸੀਂ ਇਹ ਮਰਿਆਂ ਤੇ ਸਿਆਸਤਾਂ ਕਰਨੀ ਆ, ਪੰਜਾਬ ਡੁੱਬਣ ਤੇ ਸਿਆਸਤਾਂ ਕਰਨੀ ਆ, ਫਿਰ ਤਾਂ ਲੱਖ ਦੀ ਲਾਹਨਤ ਆ ਕਿ ਭਾਈ ਤੁਸੀਂ ਆਪਣਾ ਟੈਂਟ ਲਾ ਲਓ, ਉਹ 'ਤੇ ਚਾਹੇ ਬਾਦਲ ਦੀ ਫੋਟੋ ਲਾ ਲਓ, ਚਾਹੇ ਵੱਡੇ ਦੀ ਲਾ ਲਓ, ਚਾਹੇ ਛੋਟੇ ਦੀ ਲਾ ਲਓ, ਚਾਹੇ ਕਿਸੇ ਹੋਰ ਦੀ ਲਾ ਲਓ, ਉਹ ਤੁਸੀਂ ਲਾ ਸਕਦੇ ਹੋ। ਪਰ ਤੁਸੀਂ ਇਹ ਜਿਹੜਾ ਪ੍ਰਚਾਰ ਆ, ਇੱਕ ਪਾਸੇ ਉਹ ਭੁੱਖਣ ਭਾਣੇ ਬੈਠੇ ਆ, ਤੇਰੇ ਮੂੰਹ ਕੰਨੀ ਝਾਕੀ ਜਾਂਦੇ ਆ ਵੀ ਕਦੋਂ ਸਾਨੂੰ ਇਹ ਪ੍ਰਸਾਦੇ ਦੇਊਗਾ, ਰੋਟੀ ਦੇਊਗਾ, ਅਸੀਂ ਖਾਵਾਂਗੇ। ਪਰ ਉਸ ਤੋਂ ਪਹਿਲੇ ਹੀ ਤੂੰ ਸਾਰਾ ਜਿਹੜਾ ਭਾਸ਼ਣ ਆ ਜਿਹੜਾ ਉਹ ਝਾੜਨ ਲੱਗ ਪਿਆ। ਇਹ ਬਹੁਤ ਜਿਹੜਾ ਮੰਦਭਾਗਾ ਗਾ। ਤੇ ਹੁਣ ਜਿਹੜੀ ਆਪਾਂ ਖਬਰ ਸੁਣਾਉਂਦੇ ਸੀ, ਜਿਹੜਾ ਪਠਾਨਮਾਜਰਾ, ਇਹਨੇ ਕਿਹਾ ਸੀ ਕਿ ਮੈਨੂੰ ਪਤਾ ਕਿ ਮੇਰੇ ਉੱਤੇ ਕਾਰਵਾਈ ਹੋਣੀ ਆ। ਇਹਨੂੰ ਲੋਕਾਂ ਨੇ ਵੀ ਅਪੀਲ ਕੀਤੀ ਆ ਲੋਕਾਂ ਨੂੰ ਕਿ ਮੇਰੀ ਜਿਹੜੀ ਗ੍ਰਿਫਤਾਰੀ ਹੋਣੀ ਆ।
ਤੇ ਇਹਦੇ ਵਿੱਚ ਮੇਰਾ ਸਾਥ ਦਿੱਤਾ ਜਾਵੇ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਲੋਕਾਂ ਨੇ ਇੱਕ ਬਲਾਤਕਾਰੀ ਨੂੰ ਵੋਟਾਂ ਪਾ ਦਿੱਤੀਆਂ, ਜਾਂ ਫਿਰ ਬਾਅਦ ਦੇ ਵਿੱਚ ਬਣਿਆ ਜਾਂ ਫਿਰ ਪਹਿਲਾਂ ਬਣਿਆ, ਉਦੋਂ ਸਰਕਾਰ ਨੂੰ ਕਿਉਂ ਨਹੀਂ ਨਜ਼ਰ ਆਇਆ? ਜੇਕਰ ਅੱਜ ਸਰਕਾਰ ਦੇ ਖਿਲਾਫ ਕੋਈ ਬੋਲਦਾ, ਮੰਤਰੀ ਬੋਲਦਾ, MLA ਬੋਲਦਾ ਜਾਂ ਕੋਈ ਹੋਰ ਬੋਲਦਾ, ਪਹਿਲਾਂ ਤੋਂ ਗਨਮੈਨ ਵਾਪਸ ਲੈਂਦੇ ਆ ਤੇ ਫਿਰ ਉਹਦੇ ਪਰਚੇ ਪਾਉਂਦੇ ਆ, ਜਾਣੀ ਕਿ ਉਹਨੂੰ ਪੂਰਾ ਜਲੀਲ ਕਰਦੇ ਆ ਕਿ ਜਿਹੜਾ ਕਿ ਇਹ ਮੁੜ ਕੇ ਜਿਹੜਾ ਪਾਰਟੀ ਵਿੱਚ ਆ ਜਾਵੇ। ਪਹਿਲਾਂ ਵੀ ਕਈ ਬੰਦੇ ਆ ਜਿਹੜੇ ਮੁੜ ਕੇ ਉਸੇ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਵੜ ਗਏ ਸੀ। ਪਹਿਲਾਂ ਉਹ ਨਿਕਲ ਚੁੱਕੇ ਸੀ, ਅਸਤੀਫੇ ਜਿਹੜੇ ਉਹਨਾਂ ਦੇ ਮਨਜ਼ੂਰ ਨਹੀਂ ਕੀਤੇ ਗਏ। ਤੇ ਜਿਹੜਾ ਕਿ ਹੁਣ ਇਹ ਪਠਾਨਮਾਜਰਾ ਗਾ, ਇਹ ਦੱਸਿਆ ਜਾ ਰਿਹਾ ਕਿ ਜਿਹੜਾ ਪੁਲਿਸ ਦੀ ਹਿਰਾਸਤ ਦੇ ਵਿੱਚੋਂ ਜਿਹੜਾ ਫਰਾਰ ਹੋ ਗਿਆ ਗਾ। ਕਿੱਥੇ ਗਿਆ? ਪੁਲਿਸ ਕੀ ਨਾਕਾਮੀ ਸੀ ਪੁਲਿਸ ਦੇ ਵਿੱਚ? ਕੀ ਪੁਲਿਸ ਵੱਲੋਂ ਜਿਹੜਾ ਕਿ ਕੈਦੀਆਂ ਵਾਂਗ ਬਿਠਾਇਆ ਨਹੀਂ ਗਿਆ, ਜਾਂ ਫਿਰ ਕੀ ਇਹ ਕਹਾਣੀ ਆ? ਇਹਦਾ ਪੂਰਾ ਮਾਮਲਾ ਅਜੇ ਆਉਣ ਵਾਲਾ ਬਾਕੀ ਆ। ਪਰ ਸਭ ਤੋਂ ਵੱਡੀ ਗੱਲ ਇਹ ਦੱਸ ਦਈਏ ਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇਸ ਟਾਈਮ ਜਿਹੜੀ ਉਹ ਫੇਲ ਹੋਈ ਜਾਪਦੀ ਆ। ਬਹੁਤੇ ਲੋਕਾਂ ਨੇ ਕਹਿਣਾ ਕਿ ਨਹੀਂ ਜੀ, ਉਹਨਾਂ ਨੇ ਤਾਂ ਜਹਾਜ਼ ਦਿੱਤਾ, ਉਹਨਾਂ ਨੇ ਤਾਂ ਫਲਾਨਾ ਦਿੱਤਾ, ਧਮਕਾ ਦਿੱਤਾ। ਭਾਈ ਚੰਗੀ ਗੱਲ ਹੈ, ਅਹਿਸਾਨ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਕਰੋੜਾਂ ਦੇ ਕਰੋੜਾਂ ਰੁਪਈਆ ਦੇ ਰਹੇ ਆ, ਉਹਨਾਂ ਨੇ ਕਿਹਾ ਕਿ ਭਾਈ ਸਾਡਾ ਇਹ ਤੁਹਾਨੂੰ ਦੇ ਦਿੱਤਾ, ਤੁਹਾਨੂੰ ਸਾਡੇ ਬਦਲੇ, ਇਹਦੇ ਬਦਲੇ ਅਸੀਂ ਤੁਹਾਨੂੰ ਕੀ ਦਈਏ ਜਾਂ ਤੁਸੀਂ ਸਾਨੂੰ ਕੀ ਦਿਓਗੇ? ਹੁਣ ਕਈਆਂ ਨੇ ਸਾਰਾ ਖਰਚਾ ਚੁੱਕ ਲਿਆ, ਕਈ ਕਲਾਕਾਰ ਨੇ, ਕਈ ਸੰਸਥਾਵਾਂ ਨੇ। ਉਹ ਕਹਿੰਦੇ ਆ ਜੇਕਰ ਜਦੋਂ ਹੜ੍ਹ ਦੇ ਜਿਹੜਾ ਪ੍ਰਭਾਵਿਤ ਇਲਾਕੇ ਨੇ, ਜਿੰਨੇ ਵੀ ਪਿੰਡ ਨੇ, ਜਦੋਂ ਉਹ ਖਾਲੀ ਹੁੰਦਾ, ਪਾਣੀ ਸੁੱਕਦਾ ਗਾ, ਅਸੀਂ ਸਾਰਾ ਜਿਹੜਾ ਰੇਤੇ ਤੋਂ ਲੈ ਕੇ ਉਹਨਾਂ ਦੇ ਘਰ ਤੱਕ, ਮਕਾਨ ਬਣਾਉਣ ਤੱਕ ਅਸੀਂ ਸਹਾਇਤਾ ਕਰਾਂਗੇ, ਰੇਤਾ ਵੀ ਚੁੱਕਾਂਗੇ ਉਹਨਾਂ ਦੀ ਫਸਲ ਦੇ ਵਿੱਚੋਂ ਤੇ ਉਹਨਾਂ ਨੂੰ ਨਵੇਂ ਮਕਾਨ ਵੀ ਬਣਾ ਕੇ ਦੇਵਾਂਗੇ। ਫਿਲਹਾਲ ਇਹ ਜਿਹੜਾ ਕੰਮ ਸੀ ਇਹ ਸਰਕਾਰ ਦਾ ਸੀ ਤੇ ਕਰ ਆਮ ਲੋਕ ਰਹੇ ਨੇ, ਕਰ ਕਲਾਕਾਰ ਰਹੇ ਨੇ। ਤੇ ਤੁਹਾਨੂੰ ਇੱਕ ਹੋਰ ਵੀਡੀਓ ਸੁਣਾ ਦੇਵਾਂ।
ਜਿਹੜਾ ਆਪਾਂ ਕੱਲ੍ਹ ਆਵਾਜ਼ ਚੁੱਕੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਦੀ ਨਲਾਇਕੀ ਨਾਲ ਸਾਰਾ ਕੁਝ ਹੋਇਆ। ਉਹ ਤੋਂ ਬਾਅਦ ਕੱਲ੍ਹ ਮੇਰੀਆਂ ਜਿਹੜੀਆਂ ਵੀਡੀਓ ਲਾਈਵ ਹੋਈਆਂ ਸੀ, ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ 376 ਦਾ ਮੇਰੇ ਤੇ ਪਰਚਾ ਕਰਤਾ ਇਹਨਾਂ ਨੇ। ਤੇ ਪੰਜਾਬ ਪੁਲਿਸ ਮੈਨੂੰ ਇੱਥੋਂ ਲੈਣ ਆਈ ਹਰਿਆਣੇ ਚੋਂ, ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ, ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਤੇ। ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਪਰਚਾ ਦਰਜ। ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ, ਸੱਜਣਾ ਮਿੱਤਰਾਂ ਨੂੰ, ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ, ਇਹ ਪੰਜਾਬ ਦੀ ਆਵਾਜ਼ ਚੁੱਕਣ ਤੇ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ
ਇਹ ਖੁਦ ਵੀ ਤੁਹਾਨੂੰ ਮੂੰਹ ਦੇ ਉੱਤੋਂ ਸੁਣਾ ਦਿੱਤਾ ਹਰਮੀਤ ਜਿਹੜਾ ਕਿ ਪਠਾਨਮਾਜਰਾ, ਉਹਨੇ ਕਿਹਾ ਕਿ ਮੇਰੇ ਤੇ 376 ਦਾ ਮਾਮਲਾ ਜਿਹੜਾ ਇਹਨਾਂ ਨੇ ਦਰਜ ਕਰ ਲਿਆ ਪੁਲਿਸ ਨੇ। ਇਹਨੂੰ ਪਤਾ ਸੀ ਕਿ ਗ੍ਰਿਫਤਾਰੀ ਵੀ ਹੋਣੀ ਆ, ਤਾਂ ਇਹਦੀ ਹਰਿਆਣੇ ਦੇ ਵਿੱਚੋਂ, ਕਰਨਾਲ ਦੇ ਵਿੱਚੋਂ ਗ੍ਰਿਫਤਾਰੀ ਵੀ ਹੋਈ ਆ। ਗ੍ਰਿਫਤਾਰੀ ਕਰਨ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਜਿਹੜਾ ਫਰਾਰ ਹੋ ਜਾਂਦਾ, ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੁੰਦਾ, ਜਾਂ ਅਸਲੀ ਕਹਾਣੀ ਕੀ ਆ, ਤੁਸੀਂ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਅਗਲੀ ਅਪਡੇਟ ਤੁਹਾਨੂੰ ਜਲਦੀ ਲੈ ਕੇ ਆਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਆਪਣਾ ਸਬਸਕ੍ਰਾਈਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।